ਸਤਿ ਸ਼੍ਰੀ ਅਕਾਲ ਦੋਸਤੋ। ਢਾਈ ਤਿੰਨ ਮਹੀਨੇ ਭਾਰਤ ਦੇ ਅੰਦਰ ਇਲੈਕਸ਼ਨ ਚੱਲਦੇ ਰਹੇ ਨੇ ਤੇ ਅੱਜ ਚੋਣ ਨਤੀਜਿਆਂ ਦਾ ਦਿਨ ਹੈ। ਇਸ ਤੋਂ ਪਹਿਲਾਂ ਜਿਹੜਾ ਐਗਜ਼ਿਟ ਪੋਲ ਆਏ ਸੀਗੇ, ਉਹ ਵੀ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ ਸੀ, ਪਰ ਬਿਲਕੁਲ ਜਿਹੜਾ ਇੱਕ ਡਿਫਰੈਂਟ ਪਿਕਚਰ ਉੱਭਰਦੀ ਹੋਈ ਨਜ਼ਰ ਆ ਰਹੀ ਹੈ। ਪਰ ਬਹੁਤ ਜ਼ਿਆਦਾ ਡਿਫਰੈਂਟ ਆਪਾਂ ਇਸ ਕਰਕੇ ਨਹੀਂ ਕਹਿ ਸਕਦੇ ਕਿਉਂਕਿ ਆਪਾਂ ਲਗਾਤਾਰ ਤੁਹਾਡੇ ਨਾਲ ਗੱਲ ਕੀਤੀ ਸੀਗੀ। ਇਹ ਤਿੰਨ ਸਿਨੈਰੀਓ ਆਪਾਂ ਤੁਹਾਡੇ ਸਾਹਮਣੇ ਰੱਖੇ ਸੀ। ਇੱਕ ਤਾਂ ਜਿਸ ਤਰੀਕੇ ਨਾਲ ਐਗਜ਼ਿਟ ਪੋਲ ਦੇ ਵਿੱਚ ਵੀ ਹੁਣ ਦੋ ਦਿਨ ਪਹਿਲਾਂ ਦਾਅਵਾ ਕੀਤਾ ਗਿਆ ਸੀਗਾ ਕਿ ਪ੍ਰਧਾਨ ਮੰਤਰੀ ਮੋਦੀ ਆਪਣੀ ਪਹਿਲਾਂ ਵਾਲੀ ਜਿਹੜੀ ਬਹੁਮਤ ਆ ਉਹਨਾਂ ਦੇ ਕੋਲ ਆ, ਤਿੰਨ ਸੌ ਪਲੱਸ ਸੀਟਾਂ ਲੈ ਕੇ ਬੀਜੇਪੀ ਇਕੱਲੇ ਸਰਕਾਰ ਬਣਾਵੇਗੀ। ਦੂਸਰੇ ਨੰਬਰ ਤੇ ਇਹ ਸੀਗਾ ਕਿ ਜਿਹੜਾ ਇੰਡੀਆ ਅਲਾਇੰਸ ਉਹਨਾਂ ਦੀ ਸਰਕਾਰ ਬਣ ਸਕਦੀ ਹੈ, ਤੇ ਜਾਂ ਫਿਰ ਇਹ ਸੀਗਾ ਜਿਹੜਾ ਐਨਡੀਏ ਉਹਨਾਂ ਦੀ ਸਰਕਾਰ ਬਣ ਸਕਦੀ ਹੈ। ਐਨਡੀਏ ਦੇ ਵਿੱਚ ਆਬਵੀਅਸਲੀ ਬੀਜੇਪੀ ਵੱਡੀ ਪਾਰਟੀ ਹੋਵੇਗੀ, ਪਰ ਜਿਹੜੀ ਆ ਬਾਕੀ ਜਮਾਤਾਂ ਨੂੰ ਨਾਲ ਜੋੜ ਕੇ ਬੀਜੇਪੀ ਨੂੰ ਸਰਕਾਰ ਬਣਾਉਣੀ ਪਵੇਗੀ। ਤੇ ਉਸ ਦਿਨ ਵੀ ਆਪਾਂ ਇਹ ਗੱਲ ਕੀਤੀ ਸੀਗੀ ਕਿ ਜਿਹੜਾ ਇਹ ਮੋਸਟ ਲਾਈਕਲੀ ਲੱਗ ਰਿਹਾ ਸੀਗਾ ਜਿੱਦਾਂ ਦੀਆਂ ਖਬਰਾਂ ਆ ਰਹੀਆਂ ਸੀਗੀਆਂ, ਅਦਰਵਾਈਜ਼ ਲੱਗਦਾ ਸੀ ਕਿ ਸ਼ਾਇਦ ਦੁਬਾਰਾ ਬੀਜੇਪੀ ਵੀ ਸਰਕਾਰ ਬਣਾ ਜਾਵੇ ਜਿਸ ਤਰੀਕੇ ਦੇ ਖਾਸ ਕਰਕੇ ਐਗਜ਼ਿਟ ਪੋਲਸ ਤੋਂ ਬਾਅਦ ਜਿਹੜੇ ਦਾਅਵੇ ਹੋਏ ਸੀ। ਪਰ ਐਗਜ਼ਿਟ ਪੋਲਸ ਦੇ ਨਾਲ ਤਾਂ ਕਹਿ ਲਓ ਕਿ ਉਹ ਵਾਲੀ ਗੱਲ ਹੋਈ ਆ ਕਿ ਜਿੱਦਾਂ ਜਿਹੜਾ ਆਪਣੇ ਪਾਕਿਸਤਾਨ ਦੇ ਇੰਟੀਰੀਅਰ ਮਿਨਿਸਟਰ ਨੇ ਮੋਹਸਨ ਨਕਵੀ ਸਾਹਿਬ, ਜਿਹੜੇ ਮੋਹਸਨ ਨਕਵੀ ਆ ਉਹ ਐਸਟੈਬਲਿਸ਼ਮੈਂਟ ਦੇ ਬਹੁਤ ਜ਼ਿਆਦਾ ਕਰੀਬ ਮੰਨੇ ਜਾਂਦੇ ਜਾਂ ਉਹਨਾਂ ਦੇ ਮੰਨੇ ਜਾਂਦੇ ਆ ਵੀ ਉਹ ਤਾਕਤਵਰ ਹਲਕਿਆਂ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਲਗਾਏ ਗਏ ਆ। ਰਾਣਾ ਸਨਾਉੱਲਾ ਸਾਹਿਬ, ਜਿਨ੍ਹਾਂ ਦੀ ਪਾਰਟੀ ਦੀ ਐਕਚੁਅਲੀ ਸਰਕਾਰ ਆ ਉੱਥੇ ਜਾਂ ਕਹਿਣ ਨੂੰ ਸਰਕਾਰ ਆ, ਉਹਨਾਂ ਨੂੰ ਪੁੱਛਿਆ ਗਿਆ ਸੀਗਾ, ਜਿਹੜੇ ਕਿ ਪੁਰਾਣੇ ਇੰਟੀਰੀਅਰ ਮਿਨਿਸਟਰ ਹੁੰਦੇ ਸੀ ਪਾਕਿਸਤਾਨ ਦੇ, ਕਿ ਭਾਈ ਤੁਸੀਂ ਜਿਹੜੇ ਆ ਮੋਹਸਨ ਨਕਵੀ ਸਾਹਿਬ ਨੂੰ ਇੰਟੀਰੀਅਰ ਮਿਨਿਸਟਰ ਬਣਾਇਆ, ਤੇ ਉਹਨਾਂ ਨੇ ਕਿਹਾ ਜੀ ਨਕਵੀ ਸਾਹਿਬ ਦੀ ਮਿਹਰਬਾਨੀ ਹੈ, ਜੇ ਉਹ ਪ੍ਰਧਾਨ ਮੰਤਰੀ ਵੀ ਬਣ ਜਾਂਦੇ ਮੁਲਕ ਦੇ ਤਾਂ ਫਿਰ ਵੀ ਅਸੀਂ ਉਹਨਾਂ ਨੂੰ ਕੀ ਰੋਕ ਲੈਣਾ ਸੀ, ਵੀ ਉਧਰੋਂ ਐਸਟੈਬਲਿਸ਼ਮੈਂਟ ਵੱਲੋਂ ਹੁਕਮ ਹੋਇਆ ਸੀ ਤੇ ਸਾਨੂੰ ਗ੍ਰਹਿ ਮੰਤਰੀ ਉਹਨਾਂ ਨੂੰ ਬਣਾਉਣਾ ਪੈਣਾ ਸੀ, ਜੇ ਉਹ ਪ੍ਰਧਾਨ ਮੰਤਰੀ ਵੀ ਕਹਿ ਦਿੰਦੇ ਬਣਾਉਣਾ ਪੈਣਾ ਤਾਂ ਬਣਾਉਣਾ ਹੀ ਪੈਣਾ ਸੀ ਸਾਨੂੰ। ਸੋ ਐਗਜ਼ਿਟ ਪੋਲਸ ਵਾਲੀ ਤਾਂ ਉਹ ਗੱਲ ਹੋਈ ਆ ਵੀ ਲੱਗਦਾ ਬਈ ਉਹਨਾਂ ਨੇ ਬੀਜੇਪੀ ਨੂੰ ਜਿਹੜੀਆਂ ਇੰਨੀਆਂ ਸੀਟਾਂ ਦੇਣੀਆਂ ਸੀ ਆ, ਕਈਆਂ ਨੇ ਤਾਂ ਚਾਰ ਚਾਰ ਸੌ ਪਾਰ ਵੀ ਕਰਾਤਾ ਸੀ ਐਨਡੀਏ ਨੂੰ ਤੇ ਬੀਜੇਪੀ ਨੂੰ, ਸੋ ਉਹ ਵੀ ਉਹ ਦੇਣੀਆਂ ਸੀ ਤਾਂ ਉਹਨਾਂ ਨੇ ਦੇ। ਇਲੈਕਸ਼ਨ ਨਤੀਜੇ ਜਿਹੜੇ ਨੇ ਉਹ ਬਿਲਕੁਲ ਵੱਖਰੇ ਨਜ਼ਰ ਆ ਰਹੇ ਨੇ ਇਸ ਸਮੇਂ। ਦੋ ਸੌ ਬਹੱਤਰ ਜਿਹੜਾ ਆਪਣੇ ਮੈਜੋਰਟੀ ਦਾ ਅੰਕੜਾ ਆ ਇੰਡੀਆ ਲੋਕ ਸਭਾ ਦੇ ਵਿੱਚ, ਤੇ ਜਿਹੜੀ ਬੀਜੇਪੀ ਆ ਇਸ ਸਮੇਂ ਜਿਹੜੀ ਆ election commission of India the website ਆ, ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਉੱਥੇ ਇੱਕ ਵਜਣ ਦੇ ਵਿੱਚ ਦਸ ਮਿੰਟ ਰਹਿੰਦੇ ਨੇ, ਤੇ ਉਹਦੇ ਹਿਸਾਬ ਦੇ ਨਾਲ ਜੇਕਰ ਆਪਾਂ ਦੇਖੀਏ ਬੀਜੇਪੀ ਆ ਜਿਹੜੀ ਦੋ ਸੌ ਚਾਲੀ ਸੀਟਾਂ ਤੇ ਲੀਡ ਕਰ ਰਹੀ ਆ। ਸੋ ਬੱਤੀ ਸੀਟਾਂ ਘੱਟ ਨੇ ਹਜੇ ਭਾਰਤੀ ਜਨਤਾ ਪਾਰਟੀ ਦੇ ਕੋਲ ਜੇ ਉਹਨਾਂ ਨੇ ਆਪਣੇ ਦਮ ਤੇ ਸਰਕਾਰ ਬਣਾਉਣੀ ਹੋਵੇ। ਤੇ ਜਿਹੜੀ ਕਾਂਗਰਸ ਆ ਉਹਨਾਂ ਦੇ ਕੋਲ ਛਿਆਨਵੇਂ ਸੀਟਾਂ ਨੇ, ਤੇ ਤੀਸਰੇ ਨੰਬਰ ਤੇ ਸਮਾਜਵਾਦੀ ਪਾਰਟੀ ਜਿਹਨੇ ਇਸ ਸਾਰੇ ਚੋਣ ਸਿਨੈਰੀਓ ਨੂੰ ਚੇਂਜ ਕੀਤਾ, ਅਖਿਲੇਸ਼ ਯਾਦਵ ਸਾਹਿਬ ਦੀ ਪਾਰਟੀ ਜਿਹੜੀ ਆ ਛੱਤੀ ਸੀਟਾਂ ਤੇ ਉਹ ਲੀਡ ਕਰ ਰਹੀ ਆ। ਯੂਪੀ ਦੇ ਵਿੱਚ ਬਹੁਤ ਵੱਡਾ ਇਹ ਉਲਟ ਫੇਰ ਆ ਕਿ ਛੱਤੀ ਸੀਟਾਂ ਤੇ ਜਿਹੜੀ ਆ ਸਮਾਜਵਾਦੀ ਪਾਰਟੀ ਅੱਗੇ ਆ। ਪਰ ਜੇਕਰ ਆਪਾਂ ਦੇਖੀਏ ਜਿਹੜਾ ਅਲਾਈਅੰਸ ਵਾਈਜ਼ ਤਾਂ ਡੈਫੀਨਿਟਲੀ ਜਿਹੜੀ ਐਨਡੀਏ ਆ ਉਹਨਾਂ ਦੀ ਸਰਕਾਰ ਬਣਦੀ ਹੋਈ ਜਾਪ ਰਹੀ ਬਣਦੀ ਹੋਈ ਨਜ਼ਰ ਆ ਰਹੀ ਆ, ਕਿਉਂਕਿ ਐਟ ਦਾ ਮੋਮੈਂਟ ਵੀ ਹਜੇ ਰੁਝਾਨ ਆ, ਨਤੀਜੇ ਲਗਾਤਾਰ ਆ ਰਹੇ ਨੇ। ਤੇ ਦੋ ਸੌ ਤਰਾਨਵੇਂ ਸੀਟਾਂ ਤੇ ਜਿਹੜੀ ਆ ਐਨਡੀਏ ਆ ਉਹ ਅੱਗੇ ਆ, ਤੇ ਦੋ ਸੌ ਬੱਤੀ ਸੀਟਾਂ ਤੇ ਜਿਹੜਾ ਇੰਡੀਆ ਅਲਾਈਅੰਸ ਆ ਜਿਹਦੇ ਵਿੱਚ ਕਾਂਗਰਸ ਵੱਡੀ ਧਿਰ ਆ ਉਹ ਅੱਗੇ ਆ। ਸੋ ਕਾਂਗਰਸ ਤੋਂ ਬਾਅਦ ਦੂਜੇ ਨੰਬਰ ਤੇ ਜਿਹੜੀ ਸਮਾਜਵਾਦੀ ਪਾਰਟੀ ਆ ਇੰਡੀਆ ਅਲਾਈਅੰਸ ਦੇ ਵਿੱਚ, ਹਾਲਾਂਕਿ ਬਹੁਮਤ ਹਜੇ ਵੀ ਇਹ ਚਾਲੀ ਸੀਟਾਂ ਪਿੱਛੇ ਨੇ ਤੇ ਐਨਡੀਏ ਦੀ ਸਰਕਾਰ ਕਹਿ ਲਓ ਕਿ ਇੱਕ ਤਰੀਕੇ ਨਾਲ ਬਣੀ ਹੋਈ ਆ। ਪਰ ਇਹ ਜਿਹੜੀ ਆ ਕਹਾਣੀ ਕਿੱਥੇ ਕਿੱਧਰ ਨੂੰ ਜਾਂਦੀ ਹੈ। ਖੈਰ, ਆਪਾਂ ਲਗਾਤਾਰ ਹੁਣ ਜਿਹੜਾ ਤੁਹਾਡੇ ਨਾਲ ਚਰਚਾ ਕਰਦੇ ਰਵਾਂਗੇ ਇੱਕ ਵਾਰ ਜਿਹੜੇ ਨਤੀਜੇ ਕੰਪਾਈਲ ਹੁੰਦੇ ਆ। ਪਰ ਜੇਕਰ ਆਪਾਂ ਇਸ ਸਮੇਂ ਦੇਖੀਏ ਤਾਂ ਬਿਲਕੁਲ ਬਹੁਤ ਹੀ ਵੋਲੇਟਾਈਲ ਸਿਚੁਏਸ਼ਨ ਆ। ਜਿਹੜੇ ਐਨਡੀਏ ਦੇ ਕੋਲ ਜਿਨ੍ਹਾਂ ਪਾਰਟੀਆਂ ਦੀ ਹਮਾਇਤ ਤੇ ਉਹਨਾਂ ਦੀ ਸਰਕਾਰ ਬਣਨੀ ਆ, ਉਹਨਾਂ ਦੇ ਵਿੱਚ ਇੱਕ ਤਾਂ ਹੈਗੇ ਨਿਤਿਸ਼ ਕੁਮਾਰ। ਮੈਨੂੰ ਲੱਗਦਾ ਨਿਤਿਸ਼ ਕੁਮਾਰ ਦੇ ਬਾਬਤ ਤਾਂ ਦੁਨੀਆ ਦੇ ਵਿੱਚ ਕਿਸੇ ਨੂੰ ਵੀ ਦੱਸਣ ਦੀ ਜ਼ਰੂਰਤ ਨਹੀਂ ਕਿ ਉਹਨਾਂ ਤੇ ਬਿਲਕੁਲ ਵੀ ਭਰੋਸਾ ਨਹੀਂ ਕੀਤਾ ਜਾ ਸਕਦਾ। ਅੱਜ ਉਹ ਐਨਡੀਏ ਦੇ ਨਾਲ ਨੇ, ਕੱਲ੍ਹ ਨੂੰ ਇੰਡੀਆ ਅਲਾਇੰਸ ਦੇ ਨਾਲ ਨੇ। ਨਿਤਿਸ਼ ਕੁਮਾਰ ਇੰਡੀਆ ਅਲਾਇੰਸ ਦੇ ਉਹ ਨੇਤਾ ਆ ਜਿਨ੍ਹਾਂ ਨੂੰ ਇੰਡੀਆ ਅਲਾਇੰਸ ਦਾ ਪ੍ਰਧਾਨ ਬਣਾਉਣਾ ਮੰਨਿਆ ਜਾ ਰਿਹਾ ਸੀ, ਜਾਂ ਕਹਿ ਲਓ ਕਿ ਬੁਨਿਆਦੀ ਜਿਹੜਾ ਢਾਂਚਾ ਖੜਾ ਹੋਇਆ ਇੰਡੀਆ ਅਲਾਇੰਸ ਦਾ, ਉਹਦੇ ਵਿੱਚ ਜੇ ਆਪਾਂ ਚਾਰ ਪੰਜ ਮੇਨ ਲੀਡਰਸ ਦੀ ਗੱਲ ਕਰੀਏ ਤਾਂ ਇੱਕ ਨਿਤਿਸ਼ ਕੁਮਾਰ ਦਾ ਵੀ ਨਾਮ ਸੀਗਾ, ਪਰ ਉਹ ਇਹਨਾਂ ਨੂੰ ਛੱਡ ਕੇ ਤੇ ਉਹ ਦੁਬਾਰਾ ਐਨਡੀਏ ਦੇ ਵਿੱਚ ਚਲੇ ਗਏ। ਸੋ ਹੁਣ ਉਹਨਾਂ ਤੇ ਕਿੰਨੀ ਵਾਰ ਇੱਧਰ ਆਏ ਨੇ, ਕਿੰਨੀ ਵਾਰ ਉੱਧਰ ਗਏ ਨੇ, ਉਹਨਾਂ ਤੇ ਬਿਲਕੁਲ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਸੋ ਇੱਕ ਗੱਲ ਤਾਂ ਤੈਅ ਆ ਕਿ ਇੰਨੀ ਜ਼ਿਆਦਾ ਮਜ਼ਬੂਤੀ ਤਾਂ ਇਹਨਾਂ ਨੂੰ ਫਿਰ ਨਹੀਂ ਹੋਣੀ। ਤੇ ਨਾਲ ਦੀ ਨਾਲ ਜਿਹੜੀ ਆ ਆਪਣੇ ਜਿਹੜੀ ਆ ਉਧਰੋਂ ਆਂਧਰਾ ਪ੍ਰਦੇਸ਼ ਦੀ ਜਿਹੜੀ ਆ ਮੇਨ ਪਾਰਟੀ ਹੈ, ਜਿਹੜੀ ਕਿ ਉੱਥੇ ਵਿਧਾਨ ਸਭਾ ਦੇ ਵਿੱਚ ਵੀ ਲੀਡ ਕਰ ਰਹੀ ਆ, ਸੋ ਉਹਨਾਂ ਨੂੰ ਵੀ ਸੋ ਦੂਸਰੀਆਂ ਜਿਹੜੀਆਂ ਪਾਰਟੀਆਂ ਆ ਉਹਨਾਂ ਦੇ ਜਿਹੜਾ ਤਾਕਤ ਦੇ ਬਲਬੂਤੇ ਬੀਜੇਪੀ ਨੂੰ ਸਰਕਾਰ ਬਣਾਉਣੀ ਪੈਣੀ ਆ। ਤੇ ਉਹ ਇਹ ਗੱਲ ਉੱਥੇ ਆ ਗਈ ਆ ਜਦੋਂ ਵੀਹ ਸੌ ਉੱਨੀ ਦੇ ਵਿੱਚ ਜਿਹੜਾ ਸਾਰਾ ਇਹ ਪੁਲਵਾਮਾ ਹੋਇਆ, ਬਾਲਾਕੋਟ ਸਟ੍ਰਾਈਕ ਹੋਇਆ, ਇਹ ਤੋਂ ਪਹਿਲਾਂ ਜਿਹੜੀ ਕਹਾਣੀ ਇਦਾਂ ਦੀ ਗੱਲ ਸੀਗੀ ਕਿ ਸ਼ਾਇਦ ਪ੍ਰਧਾਨ ਮੰਤਰੀ ਮੋਦੀ ਨੂੰ ਦੁਬਾਰਾ ਜਾਂ ਬੀਜੇਪੀ ਨੂੰ ਬਹੁਮਤ ਨਹੀਂ ਮਿਲਣੀ ਤਾਂ ਇਹਨਾਂ ਨੂੰ ਐਨਡੀਏ ਦੇ ਬਲਬੂਤੇ ਸਰਕਾਰ ਬਣਾਉਣੀ ਪੈਣੀ। ਤਾਂ ਉਦੋਂ ਇਹ ਗੱਲਾਂ ਚੱਲਦੀਆਂ ਸੀਗੀਆਂ ਕਿ ਜੇਕਰ ਐਨਡੀਏ ਦੀ ਸਰਕਾਰ ਬਣਦੀ ਆ ਤਾਂ ਨਿਤਿਨ ਗਡਕਰੀ ਸਾਹਿਬ ਉਹਨਾਂ ਦੇ ਉਹਦੇ ਪ੍ਰਧਾਨ ਮੰਤਰੀ ਹੋ ਸਕਦੇ ਆ, ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ ਕਿ ਜਿਹੜੇ ਲੀਡਰਾਂ ਨੂੰ ਆਪਣੇ ਹਿਸਾਬ ਦੇ ਨਾਲ ਸਾਰਾ ਕੁਝ ਕਰਨਾ ਜਿਹੜਾ ਚੰਗਾ ਲੱਗਦਾ ਹੋਵੇ, ਜਿਹੜੇ ਗੱਠਜੋੜ ਦੀਆਂ ਸਰਕਾਰਾਂ ਹੁੰਦੀਆਂ, ਮਖਲੂਤ ਹਕੂਮਤਾਂ ਹੁੰਦੀਆਂ, ਉਹਨਾਂ ਨੂੰ ਚਲਾਉਣਾ ਵੀ ਇੱਕ ਬਹੁਤ ਟੈਕਨੀਕਲ ਚੀਜ਼ ਹੁੰਦੀ ਆ। ਤੇ ਪ੍ਰਧਾਨ ਮੰਤਰੀ ਮੋਦੀ ਕੀ ਜਿਨ੍ਹਾਂ ਨੂੰ ਆਪਣੇ ਹਿਸਾਬ ਦੇ ਨਾਲ ਰਾਜ ਕਰਨ ਦੀ ਜਿਹੜੀ ਆ ਉਹਨਾਂ ਨੂੰ ਹੈਗੀ ਆ ਆਦਤ ਕਿ ਜੋ ਉਹਨਾਂ ਨੇ ਕਹਿ ਦਿੱਤਾ, ਗੁਜਰਾਤ ਦੇ ਵਿੱਚ ਵੀ ਉਹਨਾਂ ਦੇ ਕੋਲ ਸੱਤਾ ਸੀ ਤੇ ਬਹੁਮਤ ਸੀਗਾ ਉਹਨਾਂ ਦੇ ਕੋਲ, ਆਪਣੇ ਹਿਸਾਬ ਨਾਲ ਰਾਜ ਕਰਦੇ ਰਹੇ ਨੇ ਕਿ ਮੈਨੂੰ ਆਹ ਕਾਨੂੰਨ ਚਾਹੀਦਾ ਤੇ ਅਸੀਂ ਪਾਸ ਕਰਾ ਲਿਆ, ਆਹ ਇਹ ਚੀਜ਼ ਇਸ ਹਿਸਾਬ ਨਾਲ ਹੋਣੀ ਚਾਹੀਦੀ ਹੈ ਤਾਂ ਅਸੀਂ ਕਰਵਾ ਲਈ। ਪਰ ਜਦੋਂ ਤੁਹਾਡੀ ਸਰਕਾਰ ਹੁੰਦੀ ਆ ਦੂਸਰੀਆਂ ਪਾਰਟੀਆਂ ਦੇ ਬਲਬੂਤੇ ਤਾਂ ਫਿਰ ਤੁਹਾਨੂੰ ਬਹੁਤ ਕੁਝ ਜਿਹੜਾ ਦੇਖ ਸੋਚ ਕੇ ਕਰਨਾ ਪੈਂਦਾ, ਕਿਉਂਕਿ ਹਰੇਕ ਪਾਰਟੀ ਦਾ ਇੱਕ ਆਪਣਾ ਵੋਟ ਬੇਸ ਹੁੰਦਾ, ਇੱਕ ਆਪਣੇ ਹਿਸਾਬ ਦੇ ਨਾਲ ਉਹਨਾਂ ਨੇ ਪ੍ਰਚਾਰ ਕੀਤਾ ਹੁੰਦਾ, ਆਪਣੇ ਹਿਸਾਬ ਦੇ ਨਾਲ ਲੋਕਾਂ ਨੇ ਉਹਨਾਂ ਦੇ ਲਈ ਵੋਟ ਕੀਤਾ ਹੁੰਦਾ। ਸੋ ਤੁਸੀਂ ਆਪਣੇ ਹਿਸਾਬ ਦੇ ਨਾਲ ਜੋ ਤੁਹਾਨੂੰ ਚੰਗਾ ਲੱਗਦਾ ਉਹਦੇ ਹਿਸਾਬ ਦੇ ਨਾਲ ਤੁਸੀਂ ਨੀਤੀਆਂ ਨਹੀਂ ਬਣਾ ਸਕਦੇ। ਤੇ ਇੱਥੇ ਤਾਂ ਇਹ ਵੀ ਗੱਲ ਸੀ ਕਿ ਐਕਚੁਅਲੀ ਬੀਜੇਪੀ ਦੀਆਂ ਨੀਤੀਆਂ ਜਾਂ ਬੀਜੇਪੀ ਦੀ ਸਰਕਾਰ ਵੀ ਨਹੀਂ, ਆਮ ਤੌਰ ਤੇ ਕਿਹਾ ਜਾਂਦਾ ਸੀ ਕਿ ਪ੍ਰਧਾਨ ਮੰਤਰੀ ਮੋਦੀ ਤੇ ਅਮਿਤ ਸ਼ਾਹ ਦੀ ਸਰਕਾਰ ਆ। ਸੋ ਆਪਾਂ ਖੈਰ ਅੱਗੇ ਤੇ ਗੱਲ ਅਗਲੇ ਵੀਲੌਗਸ ਦੇ ਵਿੱਚ ਕਰਦੇ ਹਾਂ ਕਿ ਜਿਹੜਾ ਕੀ ਉਹੀ ਗੱਲ ਹੋਈ ਆ ਜਿਹੜਾ ਆਰਐਸਐਸ ਦੇ ਨਾਲ ਤੇ ਬੀਜੇਪੀ ਦੇ ਵਿਚਕਾਰ ਜਿਹੜੀ ਖਟਾਸ ਸੀਗੀ, ਜਿਹਦੇ ਬਾਬਤ ਨੱਡਾ ਸਾਹਿਬ ਨੇ ਕਿਹਾ ਸੀਗਾ ਕਿ ਹੁਣ ਬੀਜੇਪੀ ਨੂੰ ਆਰਐਸਐਸ ਦੀ ਜ਼ਰੂਰਤ ਨਹੀਂ, ਕਿ ਉਹੀ ਗੱਲ ਹੋਈ ਆ, ਕਿਉਂਕਿ ਯੂਪੀ ਦੇ ਵਿੱਚ ਜਿਹੜਾ ਯੋਗੀ ਸਾਹਿਬ ਦੀ ਜਿੱਥੇ ਸਰਕਾਰ ਆ ਤੇ ਯੋਗੀ ਸਾਹਿਬ ਉੱਥੇ ਪਪੂਲਰ ਮੰਨੇ ਜਾਂਦੇ ਆ, ਤੇ ਉਹਨਾਂ ਦੇ ਪਪੂਲੈਰਿਟੀ ਦੇ ਹੁੰਦਿਆਂ ਹੁੰਦਿਆਂ ਬੀਜੇਪੀ ਦੀਆਂ ਅੱਸੀਆਂ ਦੇ ਵਿੱਚੋਂ ਜਿੱਥੇ ਉਹ ਸੱਤਰ ਪਝੱਤਰ ਸੀਟਾਂ ਜਿੱਤਣ ਦਾ ਦਾਅਵਾ ਕਰ ਰਹੇ ਸੀ, ਇੱਥੇ ਫਰਕ ਪਿਆ ਸਾਰਾ। ਜੇ ਇਹ ਤੀਹ ਪੈਂਤੀ ਸੀਟਾਂ ਉਹਨਾਂ ਨੂੰ ਹੋਰ ਆ ਜਾਂਦੀਆਂ ਤਾਂ ਉਹਨਾਂ ਨੇ ਵਾਕਈ ਆਪਣਾ ਜਿਹੜਾ ਨੰਬਰ ਉਹ ਚਾਹੁੰਦੇ ਸੀ ਉਹਨਾਂ ਨੂੰ ਮਿਲ ਜਾਣਾ ਸੀ, ਪਰ ਇੱਥੇ ਸਾਰਾ ਫਰਕ ਪੈ ਗਿਆ। ਫਿਰ ਇਹ ਕੀ ਜਿਹੜਾ ਯੂਪੀ ਦੇ ਵਿੱਚ ਏਡਾ ਵੱਡਾ ਉਲਟ ਫੇਰ ਕਿੱਦਾਂ ਹੋ ਗਿਆ? ਹਾਲਾਂਕਿ ਮੰਨਿਆ ਤਾਂ ਇਹ ਜਾ ਰਿਹਾ ਸੀ ਕਿ ਲੋਕੀ ਖਫਾ ਤਾਂ ਰਾਜਸਥਾਨ ਦੇ ਤੇ ਮੱਧ ਪ੍ਰਦੇਸ਼ ਦੇ ਹੋਣਗੇ, ਕਿ ਹਾਲਾਂਕਿ ਰਾਜਸਥਾਨ ਦੇ ਵਿੱਚ ਵੀ ਥੋੜ੍ਹਾ ਜਿਹਾ ਉਲਟਫੇਰ ਹੈਗਾ, ਪਰ ਐਮਪੀ ਦੇ ਜਿੱਥੇ ਸ਼ਿਵਰਾਜ ਸਿੰਘ ਚੌਹਾਨ ਜਿਹੜੇ ਕਿ ਬਹੁਤ ਹੀ ਪਪੂਲਰ ਲੀਡਰ ਆ, ਉਹਨਾਂ ਨੂੰ ਬਿਲਕੁਲ ਕਾਲਰ ਤੋਂ ਫੜ ਕੇ ਬਾਹਰ ਕਰ ਦਿੱਤਾ ਗਿਆ ਤੇ ਉਹਨਾਂ ਦੀ ਥਾਂ ਕਿਸੇ ਹੋਰ ਨੂੰ ਸੀਐਮ ਬਣਾ ਦਿੱਤਾ ਗਿਆ, ਤੇ ਹੁਣ ਖੈਰ ਉਹ ਵੀ ਲੋਕ ਸਭਾ ਦੀਆਂ ਚੋਣਾਂ ਲੜ ਰਹੇ ਨੇ। ਅੱਛਾ, ਵੈਸੇ ਤਾਂ ਇਹ ਬਹੁਤ ਹੀ ਪ੍ਰੀ ਮੈਚੁਰ ਜਿਹੀ ਗੱਲ ਹੈ ਹਜੇ, ਕਿਉਂਕਿ ਬਿਲਕੁਲ ਸਾਨੂੰ ਪਤਾ ਨਹੀਂ ਕਿ ਮੋਦੀ ਸਾਹਿਬ ਨੇ ਪ੍ਰਾਈਮ ਮਿਨਿਸਟਰ ਬਣਨਾ ਜਾਂ ਕੋਈ ਬੀਜੇਪੀ ਦੇ ਵਿੱਚ ਕੁਝ ਬਗਾਵਤ ਹੁੰਦੀ ਜਾਂ ਕੋਈ ਸਿਆਸੀ ਖੇਡ ਬੀਜੇਪੀ ਦੇ ਅੰਦਰ ਹੁੰਦਾ ਜਾਂ ਫਿਰ ਪ੍ਰਧਾਨ ਮੰਤਰੀ ਮੋਦੀ ਜਾਂ ਉਸੇ ਤਰੀਕੇ ਨਾਲ ਰਹੇਗੀ, ਪਰ ਸਰਕਾਰ ਦੇ ਵਿੱਚ ਚੇਂਜਸ ਹੋਣੀਆਂ ਤਾਂ ਤਕਰੀਬਨ ਤੈਅ ਆ ਹੁਣ। ਪਰ ਕਿਤੇ ਇਹ ਨਹੀਂ ਹੁੰਦਾ ਕਿ ਜਿਹੜੇ ਸ਼ਿਵਰਾਜ ਸਿੰਘ ਚੌਹਾਨ ਆ, ਕਿਉਂਕਿ ਉਹ ਵੀ ਇੱਕ ਐਸੇ ਲੀਡਰ ਮੰਨੇ ਜਾਂਦੇ ਜਿਨ੍ਹਾਂ ਦੀ ਸਾਰੇ ਪਾਰਟੀਆਂ ਦੇ ਵੱਖ-ਵੱਖ ਪਾਰਟੀਆਂ ਦੇ ਆਗੂਆਂ ਦੇ ਨਾਲ ਜਿਨ੍ਹਾਂ ਦੀ ਚੰਗੀ ਬੋਲਚਾਲ ਆ, ਹਮੇਸ਼ਾ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਨੇ। ਕਿਤੇ ਇੱਦਾਂ ਨਹੀਂ ਹੁੰਦਾ ਸ਼ਿਵਰਾਜ ਸਿੰਘ ਚੌਹਾਨ ਨੂੰ ਮੁੱਖ ਮੰਤਰੀ ਦੀ ਕੁਰਸੀ ਤੋਂ ਲਾਹਿਆ ਤੇ ਮੁੜ ਕੇ ਉਹ ਕਿਤੇ ਪ੍ਰਾਈਮ ਮਿਨਿਸਟਰ ਦੀ ਤੇ ਆ ਜਾਣ। ਤੇ ਖੈਰ ਕੇਂਦਰੀ ਸਿਆਸਤ ਤੋਂ ਬਾਅਦ ਆਪਾਂ ਜਿਹੜਾ ਪੰਜਾਬ ਦੀ ਸਿਆਸਤ ਤੇ ਜੇਕਰ ਰੁਖ ਕਰੀਏ ਤਾਂ ਜੀ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਆ, ਤਕਰੀਬਨ ਉਹਨਾਂ ਦੀ ਜਿੱਤ ਜਿਹੜੀ ਆ ਉਹ ਕਹਿ ਲਓ ਕਿ ਤੈਅ ਹੋ ਚੁੱਕੀ ਆ, ਤੇ ਤਿੰਨ ਚਾਰ ਸੀਟਾਂ ਨੇ ਆਪਣੀਆਂ ਜਿਹੜੀਆਂ ਪੰਜਾਬ ਦੀਆਂ ਜਿਹੜੀਆਂ ਤਕਰੀਬਨ ਕਹਿ ਲਓ ਕਿ ਮੁਕੰਮਲ ਹੋ ਚੁੱਕੀਆਂ ਨੇ। ਇਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਤਾਂ ਚਰਨਜੀਤ ਸਿੰਘ ਚੰਨੀ, ਸਾਡੇ ਸਾਬਕਾ ਮੁੱਖ ਮੰਤਰੀ ਪੰਜਾਬ ਦੇ, ਜਲੰਧਰ ਤੋਂ ਇਹ ਇੱਕ ਲੱਖ ਬਵੰਜਾ ਹਜ਼ਾਰ ਚਾਰ ਸੌ ਚੌਂਤੀ ਵੋਟਾਂ ਦੇ ਨਾਲ ਅੱਗੇ ਨੇ। ਇਸੇ ਤਰੀਕੇ ਨਾਲ ਜਿਹੜੇ ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਰ ਆ, ਉਹ ਇੱਕ ਲੱਖ ਅਠਤਾਲੀ ਹਜ਼ਾਰ ਤੇ ਸੱਤ ਸੌ ਬਹੱਤਰ ਵੋਟਾਂ ਦੇ ਨਾਲ ਜਿਹੜਾ ਉਹ ਅੱਗੇ ਵਧ ਰਹੇ ਨੇ। ਤੇ ਜੇਕਰ ਆਪਾਂ ਦੇਖੀਏ ਜਿਹੜੇ ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਸਿੰਘ ਕੰਗ ਆ, ਉਹ ਅੱਗੇ ਜ਼ਰੂਰ ਨੇ ਲਗਾਤਾਰ, ਪਰ ਉਹਨਾਂ ਦਾ ਕੋਈ ਮਾਰਜਨ ਬਹੁਤ ਜ਼ਿਆਦਾ ਨਹੀਂ ਹੈਗਾ। ਅੰਮ੍ਰਿਤਸਰ ਤੋਂ ਗੁਰਜੀਤ ਸਿੰਘ ਔਜਲਾ ਅੱਗੇ ਨੇ। ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਜੀ ਛਿਆਲੀ ਹਜ਼ਾਰ ਦੋ ਸੌ ਚੁਰਾਨਵੇਂ ਨਾਲ ਅੱਗੇ ਨੇ। ਫਰੀਦਕੋਟ ਤੋਂ, ਫਰੀਦਕੋਟ ਦੀ ਲਗਾਤਾਰ ਆ ਪਿਛਲੇ ਦੋ ਤਿੰਨ ਹਫ਼ਤਿਆਂ ਦੇ ਵਿੱਚ ਜਿਸ ਲੈਵਲ ਤੇ ਗੱਲ ਹੋਈ ਆ ਜਾਂ ਜਿੱਦਾਂ ਭਾਈ ਸਰਬਜੀਤ ਸਿੰਘ ਉਹਨਾਂ ਦਾ ਨਾਮ ਆਇਆ, ਉਹ ਉਹੀ ਚੀਜ਼ ਜਿਹੜੀ ਆ ਨਤੀਜਿਆਂ ਦੇ ਵਿੱਚ ਬਦਲਦੀ ਹੋਈ ਸਾਨੂੰ ਦਿਖਾਈ ਦੇ ਰਹੀ ਆ। ਸਰਬਜੀਤ ਸਿੰਘ ਖਾਲਸਾ ਸਤਵੰਜਾ ਹਜ਼ਾਰ ਨੌ ਸੌ ਅੱਠ ਵੋਟਾਂ ਦੇ ਮਾਰਜਨ ਦੇ ਨਾਲ ਅੱਗੇ ਵਧ ਰਹੇ ਨੇ। ਤੇ ਇਸੇ ਤਰੀਕੇ ਨਾਲ ਫਿਰੋਜ਼ਪੁਰ ਤੋਂ ਕਦੇ ਜਿਹੜੇ ਆ ਆਪਣੇ ਜਿਹੜੇ ਆ ਘੁਬਾਇਆ ਸਾਹਿਬ ਨੇ ਉਹ ਅੱਗੇ ਹੋ ਜਾਂਦੇ ਨੇ। ਪਹਿਲਾਂ ਜਿਹੜਾ ਇੱਥੇ ਅਕਾਲੀ ਦਲ ਵੀ ਪਹਿਲਾਂ ਥੋੜ੍ਹਾ ਚਿਰ ਅੱਗੇ ਰਿਹਾ, ਹੁਣ ਜਿਹੜਾ ਘੁਬਾਇਆ ਸਾਹਿਬ ਦਾ ਨਾਮ ਚੱਲ ਰਿਹਾ, ਵੈਸੇ ਹਜ਼ਾਰ ਕੁ ਵੋਟਾਂ ਦਾ ਹੀ ਫਰਕ ਹੈ। ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਤੋਂ ਨੇ ਤੇ ਹੁਸ਼ਿਆਰਪੁਰ ਤੋਂ ਲੱਗਦਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਜਿੱਤ ਹਾਸਲ ਕਰ ਲਵੇਗੀ। ਖਡੂਰ ਸਾਹਿਬ ਇੱਕ ਲੱਖ ਛੇ ਹਜ਼ਾਰ ਤੇ ਇੱਕ ਲੱਖ ਤਰੇਹਠ ਸੌਰੀ ਇੱਕ ਲੱਖ ਛੇ ਹਜ਼ਾਰ ਤਿੰਨ ਸੌ ਸੈਂਤੀ ਇੱਕ ਲੱਖ ਛੇ ਹਜ਼ਾਰ ਤੇ ਤਿੰਨ ਸੌ ਸੈਂਤੀ ਵੋਟਾਂ ਦੇ ਨਾਲ ਜਿਹੜਾ ਖਡੂਰ ਸਾਹਿਬ ਦੇ ਵਿੱਚ ਅੰਮ੍ਰਿਤਪਾਲ ਸਿੰਘ ਜਿਹੜੇ ਆ ਉਹ ਜਿਹੜਾ ਇਹ ਵੋਟਾਂ ਜਿੱਤਣ ਵੱਲ ਕਹਿ ਲਓ ਕਿ ਵੱਧ ਰਹੇ ਨੇ। ਸੋ ਪੰਜਾਬ ਦੇ ਵਿੱਚ ਸਥਿਤੀ ਤੁਸੀਂ ਦੇਖ ਲਓ ਕਿ ਕਾਂਗਰਸ ਤੇ ਕਾਂਗਰਸ ਪਹਿਲੇ ਨੰਬਰ ਤੇ, ਉਹੀ ਜਿੱਦਾਂ ਲੱਗ ਵੀ ਰਿਹਾ ਸੀ ਕਿ ਕਾਂਗਰਸ ਪਹਿਲੇ ਤੇ ਜਾਂ ਆਮ ਆਦਮੀ ਪਹਿਲੇ ਤੇ ਹੋ ਸਕਦੀ ਜਾਂ ਕਾਂਗਰਸ ਪਹਿਲੇ ਤੇ ਹੋ ਸਕਦੀ ਆ, ਕੁੱਲ ਮਿਲਾ ਕੇ ਇੰਡੀਆ ਅਲਾਇੰਸ ਨੂੰ ਹੀ ਉਹ ਸੀਟਾਂ ਜਾਣੀਆਂ। ਪਰ ਕਾਂਗਰਸ ਜਿਹੜੀ ਆ ਪਿਛਲੀ ਵਾਰ ਉਹਨਾਂ ਨੇ ਅੱਠ ਸੀਟਾਂ ਜਿੱਤੀਆਂ ਸੀਗੀਆਂ, ਇਸ ਵਾਰ ਛੇ ਸੱਤ ਸੱਤ ਕਿਤੇ ਉਹ ਅੱਗੇ ਨੇ। ਚੰਨੀ ਸਾਹਿਬ ਵਾਲੀ ਸੀਟ ਤਕਰੀਬਨ ਤੁਸੀਂ ਤੈਅ ਮੰਨੋ ਕਿ ਉਹ ਕਹਿ ਲਓ ਕਿ ਜਿੱਤੇ ਹੋਏ ਹੀ ਨੇ। ਤੇ ਜਿਹੜਾ ਬਈ ਛੇ ਸੱਤ ਸੀਟਾਂ ਉਹਨਾਂ ਨੇ ਦੁਬਾਰਾ ਲੈ ਜਾਣੀਆਂ ਆਮ ਆਦਮੀ ਪਾਰਟੀ ਨੂੰ। ਜੇਕਰ ਉਹ ਤਿੰਨ ਸੀਟਾਂ ਜਿੱਤਦੇ ਨੇ ਤਾਂ ਇੱਥੇ ਦੇਖਣ ਵਾਲਾ ਹੋਵੇਗਾ, ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨਾਂ ਨੇ ਚਾਰ ਸੀਟਾਂ ਜਿੱਤੀਆਂ ਸੀਗੀਆਂ, ਜਦੋਂ ਉਹਨਾਂ ਦੀ ਪਾਰਟੀ ਬਣੀ ਨੂੰ ਹੀ ਹਜੇ ਕੁਝ ਮਹਿਜ਼ ਕੁਝ ਕੁ ਮਹੀਨੇ ਹੋਏ ਸੀ, ਤੇ ਹੁਣ ਉਹਨਾਂ ਦੇ ਕੋਲ ਸੱਤਾ ਆ, ਬਾਨਵੇਂ ਸੀਟਾਂ ਨੇ, ਤੇ ਜੇਕਰ ਉਹ ਤਿੰਨ ਸੀਟਾਂ ਜਿੱਤਦੇ ਨੇ, ਭਗਵੰਤ ਮਾਨ ਸਾਹਿਬ ਜਿਹੜੇ ਤੇਰਾਂ ਜ਼ੀਰੋ ਦਾ ਦਾਅਵਾ ਕਰਦੇ ਸੀਗੇ, ਚਲੋ ਇਹ ਤਾਂ ਦਾਅਵੇ ਤਾਂ ਬਹੁਤ ਵੱਡੇ ਹੁੰਦੇ ਹੀ ਆ ਆਗੂਆਂ ਦੇ, ਕੋਈ ਐ- ਐਡੀ ਵੱਡੀ ਗੱਲ ਨਹੀਂ, ਪਰ ਤਿੰਨ ਜ਼ੀਰੋ ਕਹਿੰਦੇ ਕਹਿੰਦੇ ਜੇਕਰ ਉਹ, ਸੌਰੀ, ਤੇਰਾਂ ਜ਼ੀਰੋ ਕਹਿੰਦੇ ਕਹਿੰਦੇ ਜੇਕਰ ਉਹਨਾਂ ਨੂੰ ਤਿੰਨ ਸੀਟਾਂ ਆਉਂਦੀਆਂ ਨੇ ਤਾਂ ਉਹ ਆਪਣੀ ਕੇਂਦਰੀ ਲੀਡਰਸ਼ਿਪ ਨੂੰ ਇਹਦਾ ਕੀ ਜਵਾਬ ਦੇਣਗੇ? ਉਧਰ ਦਿੱਲੀ ਦੇ ਵਿੱਚ ਵੀ ਕਹਾਣੀ ਬਿਲਕੁਲ ਡਿਫਰੈਂਟ ਜਾਪ ਰਹੀ ਆ, ਜਿੱਥੇ ਬਾਕੀ ਦੇਸ਼ ਦੇ ਵਿੱਚ ਖਾਸ ਕਰਕੇ ਯੂਪੀ ਦੇ ਵਿੱਚ ਜ- ਜਿਹੜਾ ਬੀਜੇਪੀ ਬਹੁਤ ਅ, ਅ, ਪਛੜ ਰਹੀ ਆ, ਦ- ਦਿੱਲੀ ਦੀਆਂ ਸੱਤੋਂ ਦੀਆਂ ਸੱਤੋਂ ਸੀਟਾਂ ਦੇ ਉੱਤੇ ਬੀਜੇਪੀ ਇੱਕ ਵਾਰ ਫੇਰ ਅੱਗੇ ਆ। ਚੌਦਾਂ ਦੇ ਵਿੱਚ ਉਹਨਾਂ ਨੇ ਸੱਤੇ ਜਿੱਤੀਆਂ ਸੀ, ਉੱਨੀ ਦੇ ਵਿੱਚ ਸੱਤੇ ਜਿੱਤੀਆਂ ਸੀ, ਤੇ ਇਸ ਵਾਰ ਵੀ ਉਹ ਸੱਤਾਂ ਸੀਟਾਂ ਦੇ ਉੱਤੇ ਵੀ ਜਿਹੜੀ ਆ ਬੀਜੇਪੀ ਉਹ ਅ, ਅ, ਅੱਗੇ ਚੱਲ ਰਹੀ ਆ। ਤੇ ਆਹ ਦੋ ਸੀਟਾਂ ਅ, ਜਿਹੜੀ ਆ ਖਡੂਰ ਸਾਹਿਬ ਵਾਲੀ ਤੇ ਜਿਹੜੀ ਫਰੀਦਕੋਟ ਵਾਲੀ ਆ, ਇਹ ਪੰਥਕ ਸਿਆਸਤ ਨੂੰ ਕਿਸ ਤਰੀਕੇ ਨਾਲ ਜਿਹੜਾ ਸ਼ੇਪ ਕਰੇਗੀ, ਮੋਲਡ ਕਰੇਗੀ, ਇਹ ਵੀ ਬਹੁਤ ਇੰਟਰਸਟਿੰਗ ਰਹੇਗਾ। ਹਾਲਾਂਕਿ ਅ, ਇਸ ਸਮੇਂ ਅ, ਜਿਹੜਾ ਆਪਾਂ ਬਹੁਤ ਜ਼ਿਆਦਾ ਸ਼ੋਰਟੀ ਦੇ ਨਾਲ ਕੁਝ ਨਹੀਂ ਕਹਿ ਸਕਦੇ, ਨਤੀਜੇ ਹਜੇ ਲਗਾਤਾਰ ਆ ਰਹੇ ਨੇ, ਇੱਕ ਦੋ ਘੰਟਿਆਂ ਦੇ ਵਿੱਚ ਤਸਵੀਰ ਜ਼ਿਆਦਾ ਸਪਸ਼ਟ ਹੋ ਜਾਣੀ ਆ। ਅ, ਪਰ ਇਹਦੇ ਨਾਲ ਨਾਲ ਜੇਕਰ ਆਪਾਂ ਦੇਖੀਏ ਤਾਂ ਜਿਹੜੀ ਸੰਗਰੂਰ ਦੇ ਵਿੱਚ ਜਿੱਥੇ ਮੀਤ ਹੇਰ ਸਾਹਿਬ ਅੱਗੇ ਵਧ ਰਹੇ ਨੇ, ਉੱਥੇ ਦੂਸਰੇ ਨੰਬਰ ਤੇ ਸਿਮਰਨਜੀਤ ਸਿੰਘ ਮਾਨ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ, ਤੇ ਸੁਖਪਾਲ ਖਹਿਰਾ ਜਿਹੜੇ ਆ ਉਹ ਨਹੀਂ ਨੇ। ਸੋ ਇਹ ਲੱਗਦਾ ਕਿ ਜਿਹੜਾ ਗੋਲਡੀ ਹੁਣੀ ਉੱਧਰ ਗਏ ਨੇ, ਉਹਨਾਂ ਨੇ ਕਾਫੀ ਇਸ ਚੀਜ਼ ਨੇ ਫਰਕ ਜਿਹੜਾ ਉਹ ਪਾਇਆ। ਸੋ ਖੈਰ ਇਹ ਹੋਰ ਅ, ਇਹਦੇ ਵਿੱਚ ਕੀ ਅਪਡੇਟਸ ਹੁੰਦੀਆਂ ਜਾਂ ਅ, ਕਿਸ ਤਰੀਕੇ ਦੀਆਂ ਸਥਿਤੀਆਂ ਬਣਦੀਆਂ, ਅ, ਉਹ ਲਗਾਤਾਰ ਤੁਹਾਡੇ ਨਾਲ ਜਿਹੜਾ ਅ, ਬ- ਬਣੇ ਰਵਾਂਗੇ, ਕਿਉਂਕਿ ਕਾਫੀ ਇੰਟਰਸਟਿੰਗ ਰਹੇਗਾ ਕਿ ਅੱਗੇ ਜੇਕਰ ਅ, ਜਿੱਦਾਂ ਪਹਿਲਾਂ ਅ, ਅ, ਭਾਰਤ ਦਾ ਜਿਹੜਾ ਇੱਕ ਮੀਡੀਆ ਦਾ ਵੱਡਾ ਹਿੱਸਾ ਜਿਹਨੇ ਤਕਰੀਬਨ ਇਹ ਸਾਰਾ ਕੁਝ ਤੈਅ ਕੀਤਾ ਸੀ ਕਿ ਮੋਦੀ ਸਾਹਿਬ ਨੇ ਪ੍ਰਧਾਨ ਮੰਤਰੀ ਬਣ ਜਾਣਾ, ਆਹ ਗੱਡੀ ਇੱਥੋਂ ਆਉਣੀ ਆ, ਇੱਥੋਂ ਸੈਲੀਬ੍ਰੇਸ਼ਨ ਹੋਣੀ, ਇੱਥੋਂ ਆਹ ਹੋਣੀ ਆ, ਤੇ ਅ, ਇਹ ਉਹ ਹੁਣ ਉਸ ਤਰੀਕੇ ਨਾਲ ਤਾਂ ਕਹਾਣੀ ਨਹੀਂ ਹੋਣੀ। ਜੇਕਰ ਬੀਜੇਪੀ ਦੇ ਅੰਦਰ ਜਿੱਦਾਂ ਪਹਿਲਾਂ ਜ- ਜਿਹੜੀਆਂ ਚੀਜ਼ਾਂ ਦਾ ਖਦਸ਼ਾ ਸੀਗਾ ਯੂਪੀ ਦੇ ਵਿੱਚ ਉਸੇ ਤਰੀਕੇ ਨਾਲ ਸਥਿਤੀਆਂ ਹੋਈਆਂ ਨੇ। ਜੇਕਰ ਆਰਐਸਐਸ ਤੇ ਬੀਜੇਪੀ ਦੇ ਬਾਕੀ ਵੱਡੇ ਲੀਡਰ ਮੋਦੀ ਸਾਹਿਬ ਤੋਂ ਤਾਂ ਅਮਿਤ ਸ਼ਾਹ ਸਾਹਿਬ ਤੋਂ ਨਾਰਾਜ਼ ਨੇ, ਤੇ ਬਿਲਕੁਲ ਜਿਹੜਾ ਕੋਈ ਨਾ ਕੋਈ ਸਿਆਸੀ ਘਮਾਸਾਨ ਜਿਹੜਾ ਉੱਥੇ ਅੰਦਰ ਵੀ ਮਚਣ ਵਾਲਾ। ਸੋ ਲਗਾਤਾਰ ਬਣੇ ਰਹੋ, ਜੇਕਰ YouTube ਤੇ ਹੋ ਤਾਂ ਸਬਸਕ੍ਰਾਈਬ ਕਰ ਲੈਣਾ, TikTok ਤੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।